ਨਮਸਕਾਰ ਜੀ, thank you so much.
ਤੇ ਸਭ ਤੋਂ ਪਹਿਲਾਂ ਮੇਰਾ ਕੁਐਸਚਨ ਇਹ ਹੈ ਕਿ ਗਠੀਆ ਹੈ ਕੀ?
ਗਠੀਏ ਦੇ ਬਾਰੇ 'ਚ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ। ਗਠੀਏ ਦੇ ਬਾਰੇ 'ਚ ਮੈਂ ਤੁਹਾਨੂੰ ਥੋੜ੍ਹਾ ਜਿਹਾ ਬਰੀਫਲੀ ਇਸ ਚੀਜ਼ ਨੂੰ ਡਿਸਕ੍ਰਾਈਬ ਕਰਦੀ ਹਾਂ। ਗਠੀਏ ਦਾ ਮਤਲਬ ਆਪਾਂ ਜੇ ਸਿੱਧੀ ਭਾਸ਼ਾ 'ਚ ਲੈ ਲਈਏ ਤਾਂ ਜਿਨ੍ਹਾਂ ਵੀ ਮਰੀਜ਼ਾਂ ਨੂੰ ਜੋੜਾਂ 'ਚ ਦਰਦ ਹੋਣਾ ਸ਼ੁਰੂ ਹੋ ਜਾਂਦੀ ਹੈ ਔਰ ਕਈ ਵਾਰੀ ਹੱਥਾਂ 'ਚ ਦਰਦ ਹੁੰਦੀ ਹੈ, ਬਾਹਾਂ 'ਚ ਦਰਦ ਹੁੰਦੀ ਹੈਗੀ, ਕੋਹਨੀਆਂ 'ਚ ਦਰਦ ਹੁੰਦੀ ਹੈ, ਰਿਸਟ ਜੁਆਇੰਟ 'ਚ, ਪੈਰਾਂ ਦੀਆਂ ਉਂਗਲੀਆਂ 'ਚ, ਗਿੱਟਿਆਂ 'ਚ, ਇਹਨਾਂ 'ਚ ਜਦੋਂ ਵੀ ਕਿਸੇ ਵੀ ਜੋੜ 'ਚ ਦਰਦ ਹੋਣਾ ਸ਼ੁਰੂ ਹੋ ਜਾਂਦੀ ਹੈ ਔਰ ਉਹ ਦਰਦ ਜਿਹੜੀ ਹੈ ਲਗਾਤਾਰ ਵੱਧਦੀ ਜਾਂਦੀ ਹੈ ਔਰ ਕਾਫੀ ਲੰਬਾ ਸਮੇਂ ਜਿਹੜਾ ਹੈਗਾ ਉਹ ਚੱਲੀ ਹੀ ਜਾਂਦੀ ਹੈ, ਜਿਸ ਦਰਦ ਦੇ ਕਾਰਨ ਕਈ ਵਾਰੀ ਸੋਜ ਆ ਜਾਂਦੀ ਹੈਗੀ, swelling ਆ ਜਾਂਦੀ ਹੈ, ਥੋੜ੍ਹਾ ਬੁਖਾਰ ਬੁਖਾਰ ਰਹਿੰਦਾ ਸਵੇਰੇ ਦੇ ਟਾਈਮ, ਪੇਸ਼ੈਂਟਸ ਨੂੰ ਉੱਠਣੇ 'ਚ ਦਿੱਕਤ ਆਉਂਦੀ ਹੈਗੀ, ਉੱਠਣੇ ਨੂੰ ਮਨ ਨਹੀਂ ਕਰਦਾ, ਲਥਾਰਜੀ ਬਹੁਤ ਜ਼ਿਆਦਾ ਰਹਿੰਦੀ ਹੈਗੀ ਔਰ ਡਿਪਰੈਸਿਵ ਥੋਟਸ ਆਉਂਦੀਆਂ ਨੇ।
ਕਾਰਨ ਕੀ ਹੈ ਗਠੀਆ ਹੋਣ ਦਾ?
ਲੇਕਿਨ ਜਿਹੜਾ ਅੱਜ ਦਾ ਸਮਾਂ ਹੈਗਾ, ਇਸ ਦੀ ਜੇ ਮੈਂ ਗੱਲ ਕਰਾਂ ਤਾਂ ਆਪਾਂ ਇੱਥੇ ਪ੍ਰੈਕਟਿਸ 'ਚ ਦੇਖਦੇ ਹੈਗੇ ਕਿ ਪੰਦਰਾਂ ਸਾਲ ਦੇ ਬੱਚਿਆਂ ਨੂੰ ਵੀ ਹੋ ਰਹੀ ਹੈ, ਵੀਹ ਸਾਲ ਦੇ ਬੱਚਿਆਂ ਨੂੰ ਵੀ ਹੋ ਰਹੀ ਹੈ, ਲੇਡੀਜ਼ ਨੂੰ ਹੋ ਰਹੀ ਹੈ, ਪੋਸਟ ਡਿਲੀਵਰੀ ਹੋ ਰਹੀ ਹੈਗੀ, ਚਾਲੀ ਸਾਲ ਤੇ ਉੱਪਰ ਜਿਹੜੇ ਵੀ ਜੈਂਟਸ ਹੈਗੇ ਉਹਨਾਂ ਨੂੰ ਵੀ ਹੋ ਰਹੀ ਹੈ। ਹੁਣ ਮਤਲਬ ਬੋਲਣੇ ਦਾ ਮਤਲਬ ਇਹ ਰਿਹਾ ਕਿ ਹੁਣ ਉਮਰ ਦੀ ਨਾਲ ਕੋਈ ਸੀਮਾ ਨਹੀਂ ਰਹੀ ਇਸ ਬਿਮਾਰੀ ਦੀ। ਔਰ ਇਹ ਬਿਮਾਰੀ ਲਗਭਗ ਜੇ ਮੈਂ ਗੱਲ ਕਰਾਂ ਪੂਰੀ ਵਰਲਡ ਦੀ, ਲਗਭਗ ਇੱਕ ਪਰਸੈਂਟ ਪੋਪੂਲੇਸ਼ਨ ਨੂੰ ਇਹ ਬਿਮਾਰੀ ਜਿਹੜੀ ਹੈਗੀ ਉਹ ਹੋਣਾ ਸ਼ੁਰੂ ਹੋ ਰਹੀ ਹੈ। ਔਰ ਇਹਦਾ ਮੇਨ ਕਾਰਨ ਜਿਹੜਾ ਹੈਗਾ ਬੇਇੰਤਹਾ ਸਟ੍ਰੈਸ, ਟੈਨਸ਼ਨਸ, ਜਿਹਦੇ ਨਾਲ ਹਾਰਮੋਨਸ ਇੰਬੈਲੈਂਸ ਹੋ ਜਾਂਦੇ ਨੇ, ਔਰ ਜਿਹੜਾ ਆਪਣਾ ਅੱਜ ਕੱਲ੍ਹ ਖਾਣੇ ਪੀਣੇ ਦਾ ਰੂਟੀਨ ਹੈਗਾ, ਕਿਉਂਕਿ ਖਾਣਾ ਆਪਾਂ ਉਹੀ ਖਾ ਰਹੇ ਨੇ ਜਿਹੜੇ ਆਪਾਂ ਦਸ ਸਾਲ, ਪੰਜਾਹ ਸਾਲ ਪਹਿਲਾਂ ਖਾਂਦੇ ਸੀ, ਉਨੀ ਹੀ ਕੁਆਂਟਿਟੀ 'ਚ ਖਾ ਰਹੇ ਨੇ, ਲੇਕਿਨ ਆਪਣਾ ਲਾਈਫ ਸਟਾਈਲ ਚੇਂਜ ਹੋ ਗਿਆ, ਆਪਾਂ ਉਹਨੂੰ ਪਚਾ ਨਹੀਂ ਪਾ ਰਹੇ ਪੂਰੀ ਤਰ੍ਹਾਂ। ਬੋਲਣੇ ਦਾ ਮਤਲਬ ਇਹ ਹੈਗਾ ਖਾਣਾ ਉਨਾ ਹੀ ਕੁਆਂਟਿਟੀ 'ਚ ਹੀ ਹੈਗਾ, ਲੇਕਿਨ ਆਪਾਂ ਕੰਮ ਨਹੀਂ ਉਨੀ ਕੁਆਂਟਿਟੀ 'ਚ ਹੀ ਕਰ ਰਹੇ। ਹੁਣ ਆਪਾਂ ਸੋਫਿਸਟੀਕੇਟਿਡ ਬਣ ਗਏ, ਜਿਵੇਂ ਬੈਠਣੇ ਦਾ ਕੰਮ ਜ਼ਿਆਦਾ ਹੈਗਾ, ਜਾਂ ਫਿਰ ਜੇ ਆਪਾਂ ਕਿਤੇ ਜਾਣਾ ਹੈ ਤਾਂ ਆਪਾਂ ਤੁਰ ਕੇ ਨਹੀਂ ਜਾਂਦੇ, ਆਪਾਂ ਵਾਹੀਕਲਸ ਵਗੈਰਾ ਯੂਜ਼ ਕਰਦੇ ਹੈਗੇ। ਤੇ ਇਹ ਜਿਹੜੇ ਦੋ ਕਾਰਨ ਜਿਹੜੇ ਇਹਦੇ 'ਚ ਮੇਨ ਹੈਗੇ, ਇੱਕ ਟੈਨਸ਼ਨ ਸਟ੍ਰੈਸ ਬਹੁਤ ਜ਼ਿਆਦਾ ਹੋਣਾ ਔਰ ਦੂਜੀ ਗੱਲ ਆਪਣਾ ਖਾਣ ਪਾਨ।
ਜੀ, ਮੇਨ ਸਿੰਪਟਮਸ ਕੀ ਹੈ ਇਹਦੇ? ਕਦੋਂ ਪਤਾ ਲੱਗਣ ਲੱਗਦਾ ਪੇਸ਼ੈਂਟ ਨੂੰ ਕਿ ਉਸਨੂੰ ਗਠੀਆ ਹੋ ਰਿਹਾ ਵਾ?
ਇਹਦੇ 'ਚ ਦੇਖੋ, ਆਮ ਪੇਸ਼ੈਂਟ ਨੂੰ ਸ਼ਾਇਦ ਇਹ ਚੀਜ਼ ਸਮਝ ਨਾ ਆਏ, ਕਿਉਂਕਿ ਗਠੀਆ ਇੱਕ ਤਰ੍ਹਾਂ ਦਾ ਨਹੀਂ ਹੁੰਦਾ, ਇਹਦੀ ਬਹੁਤ ਜ਼ਿਆਦਾ ਟਾਈਪਸ ਦੀ ਪ੍ਰਕਾਰ ਹੁੰਦੇ ਹੈਗੇ ਔਰ ਛੋਟੇ ਤੋਂ ਛੋਟੇ ਤੋਂ ਲੈ ਕੇ ਵੱਡੇ ਤੋਂ ਵੱਡੇ ਤੱਕ ਗਠੀਆ ਜਿਹੜਾ ਹੈਗਾ ਬਹੁਤ ਡਿਫਰੈਂਟ ਵੈਰਾਈਟੀਜ਼ ਹੈਗੀਆਂ। ਇਸ ਕਰਕੇ ਪੇਸ਼ੈਂਟ ਆਮ ਤੌਰ ਤੇ ਆਪਣੇ ਆਪ ਨੂੰ ਸੈਲਫ ਡਾਇਗਨੋਸ ਤਾਂ ਨਹੀਂ ਕਰ ਸਕਦਾ, ਲੇਕਿਨ ਫਿਰ ਵੀ ਆਮ ਤੌਰ ਤੇ ਜੇ ਸਮਝਣੇ ਦੀ ਕੋਸ਼ਿਸ਼ ਕਰੀਏ ਕਿ ਕਿਸ ਮਰੀਜ਼ ਨੂੰ ਗਠੀਏ ਦੀ ਸੰਭਾਵਨਾ ਜਿਹੜੀ ਹੈ ਉਹ ਹੋ ਸਕਦੀ ਹੈ, ਉਹਨੂੰ ਕਿਵੇਂ ਪਤਾ ਚੱਲੇ ਕਿ ਕਿਆ ਮੈਨੂੰ ਗਠੀਆ ਤਾਂ ਨਹੀਂ ਹੋ ਰਿਹਾ, ਮੈਨੂੰ ਡਾਕਟਰ ਕੋਲ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ। ਜੇ ਕਿਸੇ ਮਰੀਜ਼ ਨੂੰ ਇੱਕ ਹੱਥ 'ਚ ਜਾਂ ਇੱਕ ਪਾਸੇ ਜਿਵੇਂ ਆਪਾਂ ਕਹਿ ਦਿੰਦੇ ਨਾ, ਆਪਣੀ ਲਿੰਬਸ 'ਚ ਪ੍ਰੋਬਲਮ ਹੋਣਾ ਸ਼ੁਰੂ ਹੋਈ, ਮੰਨ ਲਓ ਕਿ ਸੱਜੇ ਹੱਥ ਦੀਆਂ ਉਂਗਲੀਆਂ ਆਪਣੀਆਂ ਦੁਖਣਾ ਸ਼ੁਰੂ ਹੋਈਆਂ, ਤਾਂ ਗਠੀਏ 'ਚ ਆਮ ਤੌਰ ਤੇ ਇਦਾਂ ਹੁੰਦਾ ਕਿ ਜਿਹੜੀ ਇੱਕ ਹੱਥ 'ਚ ਦਰਦ ਹੈਗੀ, ਉਹ ਦੂਜੀ ਸਾਈਡ ਵੀ ਹੋਣੀ ਹੀ ਹੋਣੀ ਹੈ। ਬਾਇਲੇਟਰਲ ਜੁਆਇੰਟਸ ਜਿਹੜੇ ਹੁੰਦੇ ਨੇ ਆਪਣੇ, ਉਹਨਾਂ ਦੋਨਾਂ ਹੀ ਜੁਆਇੰਟਸ 'ਚ ਸਿਮੈਟ੍ਰੀਕਲ ਚੇਂਜਸ ਆਉਂਦੇ ਨੇ। ਇੱਕ ਸੱਜੇ ਸੱਜੀ ਬਾਂਹ ਦੁਖਦੀ ਹੈ ਤਾਂ ਖੱਬੀ ਵੀ ਦੁਖੇਗੀ, ਇੱਕ ਪਾਸੇ ਰਿਸਟ ਜੁਆਇੰਟ 'ਚ pain ਹੋ ਰਹੀ ਹੈ ਤਾਂ ਦੂਜੇ ਵੀ ਹੋਏਗਾ। ਦੂਜਾ ਇਹਦਾ ਸਾਰੇ ਤੋਂ ਜਿਹੜਾ ਸਮਝਣ ਵਾਲਾ ਆਸਾਨ ਕਾਰਨ ਹੈਗਾ, ਜਦੋਂ ਆਪਾਂ ਸਵੇਰੇ ਸਵੇਰੇ ਉੱਠਦੇ ਹੈਗੇ, ਬਹੁਤ ਜ਼ਿਆਦਾ stiffness ਹੁੰਦੀ ਹੈਗੀ, ਕਮ ਸੇ ਕਮ ਅੱਧਾ ਪੌਣਾ ਘੰਟਾ ਪੇਸ਼ੈਂਟ ਬੈੱਡ ਤੋਂ ਹਿੱਲ ਨਹੀਂ ਪਾਉਂਦਾ। ਉਹ ਸੋਚਦਾ ਹੈ ਕਿ ਮੈਂ ਉੱਠੂੰ ਉੱਠੂੰ, ਲੇਕਿਨ ਉਹਨੂੰ ਨੋਰਮਲ ਹੋਣੇ ਲਈ, ਬੈੱਡ ਤੋਂ ਨੀਚੇ ਜ਼ਮੀਨ ਤੱਕ ਪੈਰ ਰੱਖਣੇ ਲਈ ਔਰ ਵਾਸ਼ਰੂਮ ਜਾਣੇ ਲਈ ਉਹਨੂੰ ਬਹੁਤ ਜ਼ਿਆਦਾ ਜਿਹੜੀ ਹੈਗੀ ਮਿਹਨਤ ਕਰਨੀ ਪੈਂਦੀ ਹੈਗੀ, ਐਕਸੈਸਿਵ stiffness ਰਹਿੰਦੀ ਹੈਗੀ। ਔਰ ਤੀਜਾ ਕਾਰਨ ਅੰਦਰੂਨੀ ਬੁਖਾਰ ਪੇਸ਼ੈਂਟਸ ਨੂੰ ਰਹਿੰਦਾ। ਜਦੋਂ ਪੇਸ਼ੈਂਟ ਨੂੰ ਲੰਬੇ ਸਮੇਂ ਤੱਕ ਇੰਟਰਨਲ ਫੀਵਰ ਉਹਨਾਂ ਨੂੰ ਲੱਗੇ ਕਿ ਮੈਨੂੰ ਅੰਦਰੂਨੀ ਬੁਖਾਰ ਹੈਗਾ, ਥੋੜਾ ਫਟੀਗ, ਥਕਾਵਟ ਮਹਿਸੂਸ ਹੋ ਰਹੀ ਹੈਗੀ, ਤਾਂ ਪੇਸ਼ੈਂਟ ਨੂੰ ਸਮਝ ਲੈਣਾ ਚਾਹੀਦਾ ਕਿ ਉਹਨਾਂ ਨੂੰ ਹੋ ਸਕਦਾ ਕਿ ਗਠੀਏ ਦੇ ਜਿਹੜੇ ਹੈਗੇ ਉਹ ਲੱਛਣ ਦਿਖਣਾ ਪ੍ਰਾਰੰਭ ਹੋ ਗਏ ਨੇ, ਸ਼ੁਰੂ ਹੋ ਗਏ ਨੇ। ਤੇ ਇਹਦੇ ਲਈ ਉਹ ਉਹਨਾਂ ਨੂੰ ਚਾਹੀਦਾ ਕਿ ਉਹ ਜਿਹੜੇ ਵੀ ਕੋਈ ਹਸਪੀਟਲ ਜਾਂ ਡਾਕਟਰ ਕੋਲ, ਫੈਮਿਲੀ ਫਿਜ਼ੀਸ਼ੀਅਨ ਜਾਂ ਕਿਤੇ ਵੀ ਹੈ, ਤਾਂ ਉਹ ਜਾ ਕੇ ਦਿਖਾਣ, ਆਪਣਾ ਚੈੱਕਅਪ ਕਰਵਾਉਣ।
ਮੇਨ ਜੁਆਇੰਟਸ ਕਿਹੜੇ ਆ ਜਿਨ੍ਹਾਂ ਤੇ ਜਿਹੜਾ ਗਠੀਆ ਸਭ ਤੋਂ ਪਹਿਲਾਂ ਅਟੈਕ ਕਰਦਾ?
ਗਠੀਏ 'ਚ ਦੇਖੋ, ਗਠੀਏ ਦਾ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਸਾਰੇ ਟਾਈਪ ਦੇ ਗਠੀਏ ਹੋ ਜਾਂਦੇ ਹੈਗੇ, ਲੇਕਿਨ ਜ਼ਿਆਦਾਤਰ ਜਿਹੜਾ ਗਠੀਆ ਹੈ, ਅਗਰ ਆਪਾਂ Rheumatoid arthritis ਦੀ ਗੱਲ ਕਰੀਏ ਜਾਂ ਫਿਰ ਆਪਾਂ ਪੋਲੀ Arthritis ਦੀ ਗੱਲ ਕਰੀਏ ਜਾਂ ਇਨਫੈਕਸ਼ੀਅਸ Arthritis ਦੀ ਗੱਲ ਕਰੀਏ, ਤਾਂ ਜਿਹੜਾ ਆਮ ਤੌਰ ਤੇ ਗਠੀਆ ਹੈਗਾ ਉਹ ਛੋਟਿਆਂ ਜੋੜਾਂ ਨੂੰ ਜ਼ਿਆਦਾ ਪ੍ਰਭਾਵਿਤ ਕਰਦਾ, ਜਿਵੇਂ ਆਪਣੀਆਂ ਹੱਥਾਂ ਦੀਆਂ ਉਂਗਲੀਆਂ ਹੋ ਗਈਆਂ, ਇਹ ਛੋਟੇ ਛੋਟੇ ਵਿੱਚ ਗਿੱਟੇ ਹੋ ਗਏ ਇਹਨਾਂ ਦੇ, ਜਾਂ ਫਿਰ ਆਪਣੀ ਰਿਸਟ ਜੁਆਇੰਟਸ ਹੋ ਗਈਆਂ ਜਾਂ ਐਲਬੋਜ਼ ਹੋ ਗਈਆਂ, ਸ਼ੋਲਡਰਸ ਹੋ ਗਏ, ਕੋਹਨੀਆਂ ਹੋ ਗਈਆਂ, ਇਵੇਂ ਹੀ ਪੈਰਾਂ ਦਾ ਹੁੰਦਾ ਹੈਗਾ। ਤੇ ਲੇਟਰ ਸਟੇਜ 'ਚ ਜਾ ਕੇ ਜਿਵੇਂ ਗੋਡਿਆਂ 'ਚ ਪ੍ਰੋਬਲਮ ਆਉਂਦੀ ਹੈ, ਵੱਡੇ ਜੋੜਾਂ 'ਚ ਲਾਸਟ 'ਚ ਪ੍ਰੋਬਲਮ ਆਉਂਦੀ ਹੈ। ਸਾਰੇ ਤੋਂ ਪਹਿਲੇ ਸ਼ੁਰੂਆਤ ਜਿਹੜੀ ਹੈਗੀ ਛੋਟਿਆਂ ਜੋੜਾਂ ਤੋਂ ਹੁੰਦੀ ਹੈਗੀ। ਛੋਟਿਆਂ ਜੋੜਾਂ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ, ਕਈ ਵਾਰੀ ਛੋਟੀਆਂ ਛੋਟੀਆਂ ਗੱਠਾਂ ਬਣਦੀਆਂ ਹੈਗੀਆਂ, ਨੋਡਿਊਲਸ ਜਿਹੜੀਆਂ ਨੇ ਉਹ ਬਣਨਾ ਸ਼ੁਰੂ ਹੋ ਜਾਂਦੀਆਂ। ਕਈ ਵਾਰੀ ਛੋਟੇ ਜੋੜਾਂ 'ਚ ਸੋਜ ਆਉਣਾ ਸ਼ੁਰੂ ਹੋ ਜਾਂਦੀ ਹੈ, ਕਈ ਵਾਰੀ ਉਹਨਾਂ 'ਚ ਬਹੁਤ ਅਲੱਗ ਤਰ੍ਹਾਂ ਦੀ ਇੱਕ ਲਾਲਗੀ ਜਿਹੀ ਦਿਖਦੀ ਹੈ, ਤੁਸੀਂ ਹੱਥ ਨਹੀਂ ਲਗਾ ਸਕਦੇ, ਔਰ ਕਈ ਵਾਰੀ ਉਹ ਜਗ੍ਹਾ ਬਹੁਤ ਜ਼ਿਆਦਾ ਪੋਲੀ ਹੋ ਜਾਂਦੀ ਹੈ, ਜਿਵੇਂ ਤੁਸੀਂ ਤੁਹਾਨੂੰ ਕੋਈ ਟੱਚ ਵੀ ਕਰ ਗਿਆ ਤਾਂ ਤੁਹਾਨੂੰ pain ਬਹੁਤ ਜ਼ਿਆਦਾ ਹੁੰਦੀ ਹੈਗੀ। ਇਹ ਨਾਰਮਲੀ ਜਿਹੜੇ ਹੈਗੇ ਗਠੀਏ ਦੇ ਲੱਛਣ ਹੈਗੇ।
ਜੀ, ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਸੱਠ ਸੱਤਰ ਸਾਲ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਗਠੀਏ ਦੀ ਪ੍ਰੋਬਲਮ ਹੁੰਦੀ ਸੀ, ਹੁਣ ਸਭ ਤੋਂ ਜ਼ਿਆਦਾ ਕਿਸ ਉਮਰ ਦੇ ਲੋਕਾਂ ਨੂੰ ਇਹ ਅਟੈਕ ਕਰ ਰਿਹਾ?
ਨਾਰਮਲੀ ਦੇਖੋ, ਮੈਂ ਜੇ ਜਿਹੜੇ ਆਪਣੇ ਆਪਾਂ ਹਸਪੀਟਲ 'ਚ ਪ੍ਰੈਕਟਿਸ 'ਚ ਕੇਸਿਸ ਦੇਖੇ ਹੈਗੇ, ਮੈਂ ਇੱਥੇ ਇਹ ਦੇਖਿਆ ਕਿ ਨਾਰਮਲੀ ਜਿਵੇਂ ਪੋਸਟ ਡਿਲੀਵਰੀ ਜਦੋਂ ਇੱਕ ਤਾਂ ਪਹਿਲੀ ਗੱਲ ਗਠੀਆ ਜਿਹੜਾ ਹੈਗਾ ਜੈਂਟਸ ਨੂੰ ਘੱਟ ਹੁੰਦਾ, ਲੇਡੀਜ਼ ਨੂੰ ਜ਼ਿਆਦਾ ਹੁੰਦਾ ਹੈਗਾ। ਜੇ ਇੱਕ ਬੰਦੇ ਨੂੰ ਗਠੀਆ ਹੋ ਰਿਹਾ ਤਾਂ ਕਮ ਸੇ ਕਮ ਤਿੰਨ ਤੋਂ ਚਾਰ ਜਾਂ ਪੰਜ ਇਹਦੇ ਪਿੱਛੇ ਜਿਹੜੀਆਂ ਹੈਗੀਆਂ ਜਨਾਨੀਆਂ ਜਾਂ ਲੇਡੀਜ਼ ਜਿਹੜੀਆਂ ਨੇ ਉਹ ਗ੍ਰਸਿਤ ਹੁੰਦੀਆਂ ਹੈਗੀਆਂ। ਤੇ ਇਹਦੇ ਕਰਕੇ ਗਠੀਆ, ਅਗਰ ਆਪਾਂ ਲੇਡੀਜ਼ ਦੀ ਗੱਲ ਕਰੀਏ ਤਾਂ ਪੋਸਟ ਡਿਲੀਵਰੀ ਕੇਸਿਸ 'ਚ ਬਹੁਤ ਜ਼ਿਆਦਾ ਦੇਖਣੇ ਨੂੰ ਮਿਲਦਾ, ਕਿਉਂਕਿ ਨਾਰਮਲੀ ਅੱਜ ਕੱਲ੍ਹ ਕੀ ਹੋ ਰਿਹਾ ਕਿ ਜਦੋਂ ਡਿਲੀਵਰੀ ਹੁੰਦੀ ਹੈਗੀ, ਡਿਲੀਵਰੀ ਜ਼ਿਆਦਾਤਰ ਇੱਕ ਤਾਂ ਸੀ ਸੈਕਸ਼ਨ ਡਿਲੀਵਰੀ ਹੁੰਦੀ ਹੈ ਤੇ ਉਹਦੇ ਬਾਅਦ ਜਾਂ ਕਈ ਵਾਰੀ ਨਾਰਮਲ ਡਿਲੀਵਰੀ ਤੋਂ ਬਾਅਦ ਵੀ ਪੇਸ਼ੈਂਟ ਜਦੋਂ ਪੂਰੀ ਤਰ੍ਹਾਂ ਪਰਹੇਜ਼ ਨਹੀਂ ਰੱਖਦਾ, ਕਿਉਂਕਿ ਉਹਨਾਂ ਨੂੰ ਕਮ ਸੇ ਕਮ ਮਹੀਨੇ ਇੱਕ ਮਹੀਨੇ ਤੋਂ ਲੈ ਕੇ ਡੇਢ ਮਹੀਨੇ ਤੱਕ ਪੂਰੀ ਤਰ੍ਹਾਂ ਫੂਡ ਪ੍ਰੀਕਾਸ਼ਨਸ ਜਿਹੜੀਆਂ ਹੈਗੀਆਂ, ਲਾਈਫ ਸਟਾਈਲ ਪ੍ਰੀਕਾਸ਼ਨਸ, ਉਹ ਮਸਟ ਹੋ ਜਾਂਦੀਆਂ। ਜਦੋਂ ਪੇਸ਼ੈਂਟ ਇਸ ਤਰ੍ਹਾਂ ਦੇ ਪਰਹੇਜ਼ ਨਹੀਂ ਰੱਖਦਾ ਔਰ ਕਈ ਵਾਰੀ ਥੋੜ੍ਹਾ ਮੈਡੀਸਨਸ ਵੀ ਉਸ ਡਿਲੀਵਰੀ ਦੇ ਬਾਅਦ ਜਾਂ ਡਿਲੀਵਰੀ ਤੋਂ ਕਈ ਵਾਰੀ ਪਹਿਲਾਂ ਵੀ ਮੈਡੀਸਨਸ ਜਦੋਂ ਚੱਲਦੀਆਂ ਤਾਂ ਇਹ ਮੈਡੀਸਨਸ ਦੇ ਪੋਸਟ ਸਾਈਡ ਇਫੈਕਟਸ ਵੀ ਆਪਾਂ ਕਹਿ ਸਕਦੇ ਹਾਂ। ਕਈ ਵਾਰੀ ਮੈਡੀਸਨ ਤੇ ਘੱਟ ਹੁੰਦੇ, ਲੇਕਿਨ ਜਿਹੜਾ ਪਰਹੇਜ਼ ਨਹੀਂ ਕੀਤਾ ਜਾਂਦਾ ਉਹਦੇ ਕਾਰਨ ਬਹੁਤ ਜ਼ਿਆਦਾ ਹੁੰਦਾ। ਦੂਜਾ, ਚਾਲੀ ਪੰਤਾਲੀ ਸਾਲ ਤੋਂ ਉਮਰ ਜਿਨ੍ਹਾਂ ਦੀ ਜ਼ਿਆਦਾ ਹੁੰਦੀ ਹੈ, ਉਸ ਤੋਂ ਬਾਅਦ ਲੇਡੀਜ਼ ਨੂੰ ਇਹ ਪ੍ਰੋਬਲਮ ਹੋਣਾ ਜਿਹੜੀ ਹੈਗੀ ਉਹ ਜ਼ਿਆਦਾ ਸ਼ੁਰੂ ਹੁੰਦੀ ਹੈਗੀ। ਜ਼ਿਆਦਾਤਰ ਅਬ ਮੈਂ ਗੱਲ ਕਰਾਂ ਤਾਂ ਮਹਿਲਾਵਾਂ ਜਿਹੜੀਆਂ ਆਪਣੀਆਂ ਲੇਡੀਜ਼ ਹੁੰਦੀਆਂ ਨੇ, ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਹੈ।
ਜਿਵੇਂ ਤੁਸੀਂ ਗੱਲ ਕੀਤੀ ਕਿ ਬੱਚਿਆਂ ਦੇ ਵਿੱਚ ਵੀ ਹੁਣ ਗਠੀਆ ਦੇਖਣ ਨੂੰ ਮਿਲ ਰਿਹਾ ਹੈ, ਤੇ ਉਸ ਦਾ ਕੀ ਕਾਰਨ ਹੋ ਸਕਦਾ ਹੈ?
ਬੱਚਿਆਂ ਨੂੰ ਆਪਾਂ ਇਹ ਵੀ ਕਹਿ ਸਕਦੇ ਨੇ ਕਿ ਬੱਚਿਆਂ ਦਾ ਵੀ ਦੇਖੋ, ਖਾਣਾ ਪੀਣਾ ਤਾਂ ਸਾਰਿਆਂ ਦਾ ਹੀ ਚੇਂਜ ਹੋ ਗਿਆ। ਹੁਣ ਤੁਸੀਂ ਜੇ ਅਗਰ ਦਸ ਬੱਚਿਆਂ ਨੂੰ ਜਾਣਦੇ ਹੋ ਤਾਂ ਕਮ ਸੇ ਕਮ ਨੌ ਬੱਚੇ ਇੱਦਾਂ ਦੇ ਹੋਣਗੇ ਜਿਹੜੇ ਜ਼ਿਆਦਾਤਰ ਕੀ ਖਾਂਦੇ ਨੇ, ਬਿਸਕਿਟ ਖਾਣਗੇ, ਪੀਜ਼ਾ, ਪਾਸਤਾ, ਬਰਗਰ, ਚਿਪਸ, ਇੱਦਾਂ ਦੀਆਂ ਜਿਹੜਾ ਆਪਾਂ ਕਹਿ ਦਿੰਦੇ ਆ ਪ੍ਰੋਸੈਸਡ ਫੂਡ ਖਾਂਦੇ ਨੇ, ਉਹ ਖਾਣਾ ਖਾਂਦੇ ਨੇ ਜਿਹੜਾ ਫੈਕਟਰੀ ਤੋਂ ਨਿਕਲ ਕੇ ਆ ਰਿਹਾ। ਹੁਣ ਇਹ ਸੋਚਣੇ ਵਾਲੀ ਗੱਲ ਹੈਗੀ, ਫੈਕਟਰੀ 'ਚ ਕਿਹਨੂੰ ਪਤਾ ਕਿ ਉਹ ਖਾਣਾ ਕਦੋਂ ਬਣਿਆ? ਹੋ ਸਕਦਾ ਦੋ ਮਹੀਨੇ ਪਹਿਲਾਂ ਬਣਿਆ ਹੋਵੇ, ਹੋ ਸਕਦਾ ਛੇ ਮਹੀਨੇ ਪਹਿਲਾਂ ਬਣਿਆ ਹੋਵੇ ਜਾਂ ਸਾਲ ਪਹਿਲਾਂ ਬਣਿਆ ਹੋਵੇ, ਠੀਕ ਹੈ। ਤਾਂ ਜੇ ਸਾਲ ਪਹਿਲਾਂ ਕੋਈ ਖਾਣਾ ਬਣਿਆ ਤਾਂ ਅਗਰ ਆਪਾਂ ਉਹਨੂੰ ਅੱਜ ਤੱਕ, ਛੇ ਮਹੀਨੇ ਪਹਿਲਾਂ ਵੀ ਬਣਿਆ, ਆਪਾਂ ਉਹਨੂੰ ਅੱਜ ਤੱਕ ਚਲਾਈ ਜਾ ਰਹੇ ਨੇ, it means ਤੁਸੀਂ ਇਮੈਜਿਨ ਕਰੋ ਕਿ ਉਸ ਖਾਣੇ 'ਚ ਕਿਸ ਲੈਵਲ ਤੱਕ ਦੇ ਕੈਮੀਕਲਸ ਜਾਂ ਪੈਸਟ ਸੌਰੀ ਪ੍ਰੀਜ਼ਰਵੇਟਿਵਸ ਯੂਜ਼ ਹੋਏ ਹੋਣਗੇ ਜਿਹੜੇ ਉਸ ਖਾਣੇ ਨੂੰ ਫਰੈਸ਼ ਰੱਖਦੇ ਨੇ। ਕਿਤੇ ਨਾ ਕਿਤੇ ਜਿਹੜਾ ਹੈਗਾ ਪ੍ਰੀਜ਼ਰਵੇਟਿਵ ਦੀ ਜਿਹੜੀ ਕੁਆਂਟਿਟੀ ਹੈਗੀ ਉਹ ਬਹੁਤ ਜ਼ਿਆਦਾ, ਔਰ ਬੱਚਿਆਂ ਦਾ ਜਿਹੜਾ ਇੰਟਰਨਲ ਸਿਸਟਮ ਹੁੰਦਾ ਹੈਗਾ ਉਹ ਬਹੁਤ ਜ਼ਿਆਦਾ ਸੌਫਟ ਹੁੰਦਾ ਹੈਗਾ ਔਰ ਬੱਚਿਆਂ ਦੀ ਡਾਈਜੈਸਟਿਵ ਫਾਇਰ ਐਨੀ how ਜ਼ਿਆਦਾ ਹੁੰਦੀ ਹੈਗੀ। ਲੇਕਿਨ ਫਿਰ ਵੀ ਜ਼ਿਆਦਾਤਰ ਬੱਚਿਆਂ ਦੀ ਜੇ ਆਪਾਂ ਡਾਈਟ ਐਨਾਲਾਈਜ਼ ਕਰੀਏ ਤਾਂ ਨੱਬੇ ਪਰਸੈਂਟ ਬੱਚੇ ਜੰਕ ਫੂਡ ਖਾਂਦੇ ਹੈਗੇ। ਇਹ ਸਾਰਿਆਂ ਤੋਂ ਵੱਡਾ ਇੱਕ ਰੀਜ਼ਨ ਹੋ ਸਕਦਾ ਹੈ। ਉਹ ਦੂਜਾ, ਕਈ ਵਾਰੀ ਬੱਚੇ ਜਿਹੜੇ ਹੈਗੇ ਉਹਨਾਂ ਦੀ ਇਮਿਊਨਿਟੀ ਬਹੁਤ ਜ਼ਿਆਦਾ ਕਮਜ਼ੋਰ ਹੁੰਦੀ ਹੈ। ਕਈ ਵਾਰੀ ਸਰਦੀ, ਖਾਂਸੀ, ਜ਼ੁਕਾਮ, ਬੁਖਾਰ ਜਿਹਨਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਬਹੁਤ ਛੇਤੀ ਹੁੰਦਾ ਹੈਗਾ, ਇੱਦਾਂ ਦੇ ਬੱਚਿਆਂ ਨੂੰ ਵੀ ਇਹ ਸੰਭਾਵਨਾ ਬਹੁਤ ਜ਼ਿਆਦਾ ਜਿਹੜੀ ਹੈਗੀ ਉਹ ਦੇਖਣੇ ਨੂੰ ਮਿਲਦੀ ਹੈਗੀ। ਔਰ ਦੂਜੀ ਗੱਲ ਇਹ ਕਿ ਅੱਜ ਕੱਲ੍ਹ ਦੇ ਟਾਈਮ ਦੇ ਅਨੁਸਾਰ ਆਪਾਂ ਦੇਖਿਆ ਜਾਏ ਤਾਂ ਕਿਸੇ ਵੀ ਬੱਚੇ ਨੂੰ ਸਰਦੀ, ਖਾਂਸੀ, ਜ਼ੁਕਾਮ ਜਦੋਂ ਵੀ ਹੁੰਦਾ, ਆਪਾਂ ਫਟ ਉਹਨਾਂ ਨੂੰ ਦਵਾਈ ਦੇ ਦਿੰਦੇ ਨੇ। ਜ਼ੁਕਾਮ ਹੋਇਆ ਤਾਂ ਦਵਾਈ ਖਾ ਲਓ, ਲੂਜ਼ ਮੋਸ਼ਨ ਲੱਗੇ ਦਵਾਈ ਖਾ ਲਓ, ਬੁਖਾਰ ਹੋਇਆ ਦਵਾਈ ਖਾ ਲਓ। It means ਕਿ ਜਿਹੜਾ ਵੀ ਬਾਡੀ 'ਚ ਟੌਕਸਿਨਸ ਬਣੇ ਹੁੰਦੇ ਹੈਗੇ, ਜਿਹੜਾ ayurveda ਦੇ ਅਨੁਸਾਰ ਹਰ ਰਿਤੂ 'ਚ, ਹਰ ਸੀਜ਼ਨ 'ਚ ਬਾਹਰ ਨਿਕਲਦੇ ਹੈਗੇ, ਆਪਾਂ ਉਹਨਾਂ ਨੂੰ ਅੰਦਰ ਹੀ ਦਬਾ ਦਿੰਦੇ ਨੇ, ਤਾਂ ਕਈ ਵਾਰੀ ਉਹ ਚੀਜ਼ ਵੀ ਹੌਲੇ ਹੌਲੇ ਕਰਕੇ ਇੱਕ ਬਹੁਤ ਬੜੀ ਬਿਮਾਰੀ ਦੇ ਰੂਪ 'ਚ ਸਾਹਮਣੇ ਆਉਂਦੀ ਹੈ।
ਜੀ, ਵੈਸੇ ਕਿਹਾ ਜਾਂਦਾ ਹੈ ਕਿ ਜਿਹੜਾ ਗਠੀਆ ਰੋਗ ਹੈ, ਇਸ ਦਾ ਕੋਈ ਇਲਾਜ ਨਹੀਂ ਹੈ, ਉਮਰ ਭਰ ਜਿਹੜੇ ਦਵਾਈ ਹੈ ਜਿਹੜੀ ਖਾਣੀ ਪੈਂਦੀ ਹੈ ਲੋਕਾਂ ਨੂੰ, ਤੇ ਲੇਕਿਨ ਇੱਥੇ ਡਾਕਟਰ ਸ਼ਾਰਦਾ ਹਸਪੀਟਲ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਸ ਦਾ ਇਲਾਜ ਹੈ, ਕੁਝ ਟਾਈਮ ਦੇ ਲਈ ਦਵਾਈ ਖਾਣੀ ਖਾਣੀ ਪੈਂਦੀ ਹੈ। ਤੇ ਕੀ ਕਾਰਨ ਹੈ ਇਹਦਾ, ਕਿਸ ਤਰ੍ਹਾਂ ਮਤਲਬ ਇਲਾਜ ਕੀਤਾ ਜਾਂਦਾ ਹੈ?
ਦੇਖੋ, ਜੇ ਆਯੁਰਵੇਦ ਦੀ ਆਪਾਂ ਗੱਲ ਕਰੀਏ, ਆਯੁਰਵੇਦ ਦੇ ਅਨੁਸਾਰ ਜਿਹੜਾ ਹੈਗਾ ਗਠੀਏ ਦਾ ਉਪਚਾਰ ਜਿਹੜਾ ਹੈਗਾ ਉਹ ਸੰਭਵ ਹੈਗਾ। ਆਯੁਰਵੇਦ 'ਚ ਇਹ ਦੇਖਣਾ ਪੈਂਦਾ ਹੈਗਾ ਕਿ ਮਰੀਜ਼ ਦੀ ਕਿਹੜੀ ਕੰਡੀਸ਼ਨ ਚੱਲ ਰਹੀ ਹੈ, ਉਹਦੀ ਸਟੇਜ ਕਿਹੜੀ ਹੈਗੀ। ਦੇਖੋ, ਜਦੋਂ ਮਰੀਜ਼ ਲਾਸਟ ਸਟੇਜ 'ਚ ਹੀ ਹੈਗਾ ਤਾਂ ਉਹਨੂੰ ਹੌਲੇ ਹੌਲੇ ਫਰਕ ਪੈ ਜਾਂਦਾ ਹੈਗਾ, ਲੇਕਿਨ ਕਈ ਵਾਰੀ ਇਦਾਂ ਹੁੰਦਾ ਕਿ ਉਹਨੂੰ ਦਵਾਈ ਪੂਰੀ ਉਮਰ ਵੀ ਖਾਣੀ ਪੈਂਦੀ ਹੈ। ਲੇਕਿਨ ਕਾਫੀ ਪੇਸ਼ੈਂਟਸ ਇੱਦਾਂ ਦੇ ਆਉਂਦੇ ਨੇ ਜਿਹੜੇ ਫਸਟ ਸਟੇਜ, ਦੂਜੀ ਸਟੇਜ, ਤੀਜੀ ਸਟੇਜ ਵਾਲੇ ਜਿਹੜੇ ਵੀ ਪੇਸ਼ੈਂਟ ਹੁੰਦੇ ਨੇ, ਜਿਨ੍ਹਾਂ ਦੇ ਆਪਾਂ ਕਹਿ ਦਈਏ ਕਿ ਹੱਥ ਪੈਰ ਮੁੜਨਾ ਹਾਲੇ ਸ਼ੁਰੂ ਨਹੀਂ ਹੋਏ, ਡਿਫੋਰਮਿਟੀ ਉਸ ਲੈਵਲ ਦੀ ਨਹੀਂ ਹੋਈ, ਜਾਂ ਮਤਲਬ ਜਿਹੜੇ ਬਹੁਤ ਲੌਂਗ ਟਾਈਮ ਤੇ ਸਟੀਰੋਇਡਸ ਦੇ ਉੱਪਰ ਬੇਸਡ ਨਹੀਂ ਹੋਏ, ਜਾਂ ਜਿਨ੍ਹਾਂ ਨੇ ਕੋਈ ਬਾਇਓਲੋਜੀਕਲ ਇੰਜੈਕਸ਼ਨਸ ਨਹੀਂ ਲਗਾਏ, ਜੇ ਉਹ ਮਰੀਜ਼ ਸਿੱਧੇ ਹੀ ਸਾਡੇ ਕੋਲ ਆ ਜਾਣ ਤਾਂ ਉਹਨਾਂ ਦਾ ਉਪਚਾਰ ਜਿਹੜਾ ਹੈਗਾ ਬਹੁਤ ਛੇਤੀ ਹੋ ਜਾਂਦਾ, ਕਿਉਂਕਿ ਆਯੁਰਵੇਦ ਦੇ ਅਨੁਸਾਰ ਇਹ ਜਿਹੜੀ ਬਿਮਾਰੀ ਹੈ ਇਹਨੂੰ ਆਮ ਵਾਤ ਕਿਹਾ ਜਾਂਦਾ ਹੈਗਾ। ਅੰਗਰੇਜ਼ੀ ਦਵਾਈਆਂ, ਅੰਗਰੇਜ਼ੀ ਪੱਧਤੀ ਦੇ ਹਿਸਾਬ ਨਾਲ ਮੈਂ ਗੱਲ ਕਰਾਂ, ਆਟੋ ਇਮਿਊਨ ਡਿਜ਼ੀਜ਼ ਦੀ ਕੈਟਾਗਰੀ 'ਚ ਆਪਾਂ ਇਹਨੂੰ ਰੱਖਦੇ ਨਾ, ਬਟ ਮੈਂ ਆਯੁਰਵੇਦ ਦਾ ਇੱਕ ਤੁਹਾਨੂੰ ਕਨਸੈਪਟ ਸਮਝਾ ਰਹੀ ਹੈ। ਆਮ ਵਾਤ, ਆਮ ਵਾਤ ਦਾ ਮਤਲਬ ਇਹ ਹੁੰਦਾ ਹੈਗਾ ਕਿ ਜਿਹੜਾ ਵੀ ਆਪਾਂ ਫੂਡ ਖਾਂਦੇ ਨੇ, ਜਿਹੜਾ ਵੀ ਆਪਾਂ ਫੂਡ ਕੰਜ਼ਿਊਮ ਕਰਦੇ ਨੇ, ਜਦੋਂ ਉਹ ਫੂਡ ਪੂਰੀ ਤਰ੍ਹਾਂ ਤੋਂ ਪਚਦਾ ਨਹੀਂ ਹੈਗਾ ਔਰ ਉਹਦਾ ਕੁਝ ਟੌਕਸਿਕ ਜਿਹੜਾ ਮੈਟਰ ਹੈ ਉਹ ਅੰਦਰ ਹੀ ਰਹਿ ਜਾਂਦਾ, ਤਾਂ ਉਹ ਇੱਕ ਬਹੁਤ ਬੜੇ ਲੈਵਲ ਤੇ ਉਹ ਹਲਕੇ ਹਲਕੇ ਟਾਈਪ 'ਚ ਪੋਇਜ਼ਨ ਬਣਾਉਂਦਾ, ਆਮ ਆਵਾ ਬਣਾਉਂਦਾ ਹੈਗਾ। ਮਿਊਕਸ ਫਾਰਮ 'ਚ ਵੀ ਹੋ ਸਕਦਾ ਹੈ ਜਾਂ
ਮਤਲਬ ਅਸੀਂ ਕਹਿ ਸਕਦੇ ਹਾਂ ਕਿ ਜੋੜਾਂ ਦੇ ਵਿੱਚ ਇੱਕ ਜ਼ਹਿਰੀਲਾ ਪਦਾਰਥ ਫਸ ਜਾਂਦਾ ਵਾ।
ਜੋੜਾਂ ਦੇ ਵਿੱਚ ਜ਼ਹਿਰੀਲਾ ਪਦਾਰਥ ਨਹੀਂ ਫਸਦਾ। ਇਹਦੇ 'ਚ ਕੀ ਹੁੰਦਾ ਹੈ ਕਿ ਬਾਡੀ 'ਚ ਟੌਕਸਿਨਸ ਦੀ ਅਕਮੂਲੇਸ਼ਨ ਹੋਣਾ ਸ਼ੁਰੂ ਹੋ ਜਾਂਦੀ ਹੈ। ਜਿਵੇਂ ਆਪਾਂ ਮਿਊਕਸ ਜਿਹੜਾ ਹੈਗਾ ਉਹ ਆਪਣੇ ਜੋੜ ਕਿਉਂਕਿ ਅੰਦਰੋਂ ਖਾਲੀ ਹੁੰਦੇ ਨੇ, ਤਾਂ ਉੱਥੇ ਜਾ ਕੇ ਉਹਨਾਂ ਨੂੰ ਉਹ ਸਟਿਕੀ ਹੁੰਦਾ ਹੈਗਾ, ਉਹਨੂੰ ਸਪੇਸ ਮਿਲ ਜਾਂਦੀ ਹੈ, ਉਹ ਜਾ ਕੇ ਚਿਪਕ ਜਾਂਦਾ ਹੈਗਾ। ਤੇ ਜਦੋਂ ਹੌਲੇ ਹੌਲੇ ਉਸ ਏਰੀਏ ਦੇ ਬਲੱਡ ਸਰਕੂਲੇਸ਼ਨ ਜਿਹੜੀ ਹੈਗੀ ਉਹ ਰੁਕਣਾ ਸ਼ੁਰੂ ਹੁੰਦੀ ਹੈਗੀ, ਤੇ ਹੌਲੇ ਹੌਲੇ ਕਰਕੇ ਪੇਸ਼ੈਂਟਸ ਨੂੰ ਦਰਦ ਹੋਣਾ ਸ਼ੁਰੂ ਹੁੰਦਾ, ਇਨਫਲਾਮੇਸ਼ਨ, ਸੋਜਿਸ ਆਉਣਾ ਸ਼ੁਰੂ ਹੋ ਜਾਂਦੀ ਹੈ। ਫਿਰ ਉਸ ਏਰੀਏ 'ਚ ਹੌਲੇ ਹੌਲੇ ਕਰਕੇ ਜਦੋਂ ਵਾਤ ਜਿਹੜਾ ਹੈਗਾ ਬਹੁਤ ਡੀਪ ਜਿਹੜਾ ਹੈਗਾ ਉਹ ਖਰਾਬ ਹੋ ਜਾਂਦਾ, ਵਿਕਰਿਤ ਹੋ ਜਾਂਦਾ, ਤਾਂ ਉਹ ਜੁਆਇੰਟ ਆਪਣੇ ਆਪ ਮੁੜਨਾ ਸ਼ੁਰੂ ਹੋ ਜਾਂਦੇ ਨੇ। ਹੱਥਾਂ ਦੀਆਂ ਉਂਗਲੀਆਂ ਟੇਢੀਆਂ ਹੋ ਹੋ ਜਾਣਗੀਆਂ, ਪੈਰਾਂ ਦੀਆਂ ਉਂਗਲੀਆਂ ਟੇਢੀਆਂ ਹੋ ਜਾਣਗੀਆਂ। ਕਈ ਵਾਰ ਤਾਂ ਪੇਸ਼ੈਂਟ ਜਿਹੜਾ ਹੈਗਾ ਬਿਲਕੁਲ ਪੂਰਾ ਦਾ ਪੂਰਾ ਹੀ ਜੁੜ ਜਾਂਦਾ, ਰੋਲ ਹੋ ਜਾਂਦਾ, ਮਤਲਬ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਅੱਧਾ ਸਰਕਲ ਬਣ ਜਾਂਦਾ ਹੈਗਾ, ਉਹ ਤਾਂ ਉਹ ਉੱਠ ਨਹੀਂ ਸਕਦਾ, ਚੱਲ ਨਹੀਂ ਸਕਦਾ। ਕੁਝ ਪੇਸ਼ੈਂਟਸ ਤਾਂ ਆਪਾਂ ਇੱਦਾਂ ਦੇ ਦੇਖੇ ਹੈਗੇ ਜਿਹੜੇ ਟੋਟਲ ਮਤਲਬ ਬੈੱਡ 'ਚ ਸਿੱਧੇ ਨਹੀਂ ਪਏ ਹੁੰਦੇ, ਅੱਧਾ ਉਹਨਾਂ ਦਾ ਸਰਕਲ ਬਣਿਆ ਹੁੰਦਾ, ਗੋਲ ਹੋ ਕੇ ਪਏ ਹੁੰਦੇ ਹੈਗੇ। ਮਤਲਬ ਕਈ ਵਾਰੀ ਤਾਂ ਇਸ ਲੈਵਲ ਤੱਕ ਇਹ ਡੀਪਲੀ ਚਲਾ ਜਾਂਦਾ ਹੈਗਾ।
ਕਿੰਨੇ ਕੁ ਪੇਸ਼ੈਂਟਸ ਨੇ ਜਿਹੜੇ ਡਾਕਟਰ ਸ਼ਾਰਦਾ ਹਸਪੀਟਲ ਦੇ ਵਿੱਚ ਹੁਣ ਤੱਕ ਆ ਚੁੱਕੇ ਨੇ ਗਠੀਏ ਰੋਗ ਤੇ?
ਗਠੀਏ ਦੀ ਦੇਖੋ, ਜੇ ਮੈਂ ਗੱਲ ਕਰਾਂ, ਆਪਣਾ ਹਸਪੀਟਲ ਸਟਾਰਟ ਹੋਇਆ ਦੋ ਹਜ਼ਾਰ ਤੇਰਾਂ ਦੇ ਵਿੱਚ। ਪੰਜਾਬ ਦੇ ਵਿੱਚ ਆਪਣੇ ਚਾਰ ਕਲੀਨਿਕ ਚੱਲਦੇ ਨੇ, ਤਾਂ ਆਲਮੋਸਟ ਆਪਣੇ ਕੋਲ ਡੇਲੀ ਜਿਹੜੇ ਹੈਗੇ ਕਮ ਸੇ ਕਮ ਸੱਠ ਤੋਂ ਲੈ ਕੇ ਅੱਸੀ ਪੇਸ਼ੈਂਟ ਜਿਹੜੇ ਹੈਗੇ ਉਹ ਵਿਜ਼ਿਟ ਕਰਦੇ ਨੇ ਪਰ ਬ੍ਰਾਂਚ। ਤੇ ਗਠੀਏ ਦੇ ਹਿਸਾਬ ਨਾਲ ਜੇ ਮੈਂ ਗੱਲ ਕਰਾਂ ਤਾਂ ਅਪਰੋਕਸੀਮੇਟਲੀ ਡੇਲੀ ਜਿਹੜੇ ਹੈਗੇ ਤੀਹ ਚਾਲੀ ਪੇਸ਼ੈਂਟ, ਪੰਜਾਹ ਪੇਸ਼ੈਂਟ ਹਰ ਬ੍ਰਾਂਚ ਦੇ ਅਕੋਰਡਿੰਗ ਵਿਜ਼ਿਟ ਕਰਦੇ ਨੇ। ਪੰਜ ਸੱਤ ਸਾਲ ਤੋਂ ਆਪਾਂ ਇਸ ਚੀਜ਼ ਦੇ ਉੱਪਰ ਕੰਮ ਕਰ ਰਹੇ ਨੇ ਔਰ ਆਪਾਂ ਨੂੰ ਇਸ ਚੀਜ਼ ਦੇ ਬਹੁਤ ਹੀ ਅੱਛੇ ਰਿਜ਼ਲਟਸ ਜਿਹੜੇ ਨੇ ਉਹ ਦੇਖਣੇ ਨੂੰ ਮਿਲ ਰਹੇ ਨੇ। ਜਦੋਂ ਵੀ ਕਿਸੇ ਪੇਸ਼ੈਂਟ ਨੂੰ ਜੋੜਾਂ ਦੀ ਪ੍ਰੋਬਲਮ ਸਟਾਰਟਿੰਗ 'ਚ ਹੀ ਪਤਾ ਚੱਲ ਜਾਏ ਤਾਂ ਉਹਨੂੰ ਤਾਂ ਬਹੁਤ ਹੀ ਅੱਛੇ ਲੈਵਲ ਦੇ ਰਿਜ਼ਲਟ ਜਿਹੜੇ ਹੈਗੇ ਉਹ ਮਿਲਣਾ ਸ਼ੁਰੂ ਹੋ ਜਾਂਦੇ ਨੇ। ਆਮ ਤੌਰ 'ਤੇ ਇੱਕ ਮਹੀਨੇ 'ਚ ਹੀ ਪੇਸ਼ੈਂਟ ਨੂੰ ਪੰਜਾਹ ਸੱਠ ਪਰਸੈਂਟ ਫਰਕ ਪੈ ਜਾਂਦਾ ਹੈਗਾ, ਲੇਕਿਨ ਜਦੋਂ ਪੇਸ਼ੈਂਟ ਆਪਣੇ ਕੋਲ ਸਟਾਰਟਿੰਗ 'ਚ ਹੀ ਆ ਜਾਏ, ਕਿਉਂਕਿ ਇਹ ਬਿਮਾਰੀ ਇੱਦਾਂ ਦੀ ਹੈਗੀ, ਸਲੋ ਸਲੋ ਬਿਮਾਰੀ ਹੈਗੀ, ਸਲੋ ਪੋਇਜ਼ਨ ਦੀ ਤਰ੍ਹਾਂ ਹੌਲੇ ਹੌਲੇ ਬਾਡੀ 'ਚ ਐਗਰਾਵੇਟ ਹੁੰਦੀ ਹੈਗੀ, ਪੇਸ਼ੈਂਟ ਨੂੰ ਪਤਾ ਨਹੀਂ ਚੱਲਦਾ, ਪੇਸ਼ੈਂਟ ਪੇਨ ਕਿਲਰਸ ਦੇ ਨਾਲ ਇਸ ਬਿਮਾਰੀ ਨੂੰ ਮੈਨੇਜ ਕਰਦਾ ਚਲਾ ਜਾਂਦਾ। ਲੇਕਿਨ ਜਦੋਂ ਲਾਸਟ ਸਟੇਜ 'ਚ ਬਹੁਤ ਜ਼ਿਆਦਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਇੱਕ ਅੱਤ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹ ਐਲੋਪੈਥਿਕ, ਹੋਮਿਓਪੈਥਿਕ, ਸਾਰੀ ਜੋ ਵੀ ਉਹਨੂੰ ਪੈਥੀਆਂ ਠੀਕ ਲੱਗਦੀਆਂ ਨੇ ਉਹ ਆਪਣਾ ਇਲਾਜ ਕਰਵਾਉਂਦਾ। ਜਦੋਂ ਲੇਕਿਨ ਉੱਥੋਂ ਵੀ ਕੋਈ ਫਰਕ ਨਹੀਂ ਪੈਂਦਾ, ਉਸ ਤੋਂ ਬਾਅਦ ਕਾਫੀ ਪੇਸ਼ੈਂਟਸ ਜਿਹੜੇ ਨੇ ਉਹ ਆਪਣੇ ਕੋਲ ਆਉਂਦੇ। ਤਾਂ ਤੁਸੀਂ ਇਹ ਸਮਝ ਲਓ ਕਿ ਆਪਣੇ ਕੋਲ ਇੱਦਾਂ ਦੇ ਪੇਸ਼ੈਂਟ ਆਉਂਦੇ ਨੇ ਜਿਹੜੇ ਜੇ ਕਮ ਸੇ ਕਮ ਪੰਦਰਾਂ ਸਾਲ, ਵੀਹ ਸਾਲ, ਪੱਚੀ ਸਾਲ ਤੇ ਇਸ ਬਿਮਾਰੀ ਤੋਂ ਸਫਰ ਕਰ ਰਹੇ ਨੇ, ਲੇਕਿਨ ਉਹਨਾਂ ਨੂੰ ਰਿਲੀਫ ਨਹੀਂ ਮਿਲਦਾ।
ਜੀ।
ਤੇ ਆਯੁਰਵੇਦ ਦੇ ਵਿੱਚ ਇਸ ਦੇ ਬਹੁਤ ਹੀ ਅੱਛੇ ਪਰਿਣਾਮ ਜਿਹੜੇ ਨੇ ਉਹ ਦੇਖਣੇ ਨੂੰ ਮਿਲਦੇ ਨੇ।
ਤਕਰੀਬਨ ਕਿੰਨੇ ਕੁ ਪੇਸ਼ੈਂਟਸ ਨੇ ਜਿਹੜੇ ਹੁਣ ਤੱਕ ਬਿਲਕੁਲ ਹੀ ਠੀਕ ਹੋ ਚੁੱਕੇ ਨੇ?
ਆਪਣੇ ਕੋਲ ਮੇਰੇ ਖਿਆਲ ਦੇ ਨਾਲ ਅੱਜ ਤੱਕ ਜਿਹੜੇ ਹੈਗੇ ਕਮ ਸੇ ਕਮ ਪੰਜਾਹ ਹਜ਼ਾਰ ਤੋਂ ਲੈ ਕੇ ਸੱਠ ਸੱਤਰ ਹਜ਼ਾਰ ਤੱਕ ਦੇ ਪੇਸ਼ੈਂਟਸ ਇੱਦਾਂ ਦੇ ਹੈਗੇ ਗਠੀਏ ਦੇ ਜਿਨ੍ਹਾਂ ਜੋ ਬਿਲਕੁਲ ਠੀਕ ਹੋ ਚੁੱਕੇ ਨੇ। ਅੱਜ ਵੀ ਇੱਕ ਪੇਸ਼ੈਂਟ, ਜਿਵੇਂ ਅੱਜ ਦਾ ਮੈਨੂੰ ਯਾਦ ਹੈ, ਅਮਨਦੀਪ ਕੌਰ ਇੱਕ ਪੇਸ਼ੈਂਟ ਸੀ, ਅਠਾਰਾਂ ਸਤਾਰਾਂ ਅਠਾਰਾਂ ਸਾਲ ਦੀ ਪੇਸ਼ੈਂਟ ਹੈਗੀ, ਪਾਇਲ ਕੋਲੇ ਉਹਨਾਂ ਦਾ ਪਿੰਡ ਹੈਗਾ, ਬੱਚੀ ਹੈਗੀ ਹਲੇ, ਤੇ ਉਹਨਾਂ ਨੂੰ ਗਠੀਆ ਡਾਇਗਨੋਜ਼ ਹੋਇਆ, ਲੇਕਿਨ ਉਹਨਾਂ ਨੇ ਕਿਤੇ ਵੀ ਹੋਰ treatment ਨਹੀਂ ਲਿਆ ਸੀ। ਉਹਨਾਂ ਨੇ ਸਾਰੇ ਤੋਂ ਪਹਿਲੇ ਆਪਣੇ ਕੋਲ ਹੀ ਆ ਕੇ ਠੀਕ treatment ਜਿਹੜਾ ਹੈਗਾ ਉਹ ਸ਼ੁਰੂ ਕਰਵਾਇਆ। Rheumatoid arthritis ਉਹਨਾਂ ਦਾ ਲਗਭਗ ਡੇਢ ਸੌ ਤੇ ਦੋ ਸੌ ਦੇ ਵਿੱਚ ਸੀ, ਤੇ ਅੱਜ ਉਹਨਾਂ ਦਾ ਬਿਲਕੁਲ ਨੋਰਮਲ ਆਇਆ, ਸਾਢੇ ਬਾਰਾਂ ਪੁਆਇੰਟ ਕੁਛ ਇੱਦਾਂ ਦਾ ਗਠੀਆ ਉਹਨਾਂ ਦਾ ਆਇਆ, ਬਿਲਕੁਲ ਨੋਰਮਲ। ਔਰ ਉਹ ਬੱਚਾ ਹੁਣ ਬਿਲਕੁਲ ਠੀਕ ਹੈ, ਕੋਈ ਦਰਦਾਂ ਨਹੀਂ ਹੈਗੀਆਂ, ਕੁਛ ਨਹੀਂ ਹੈਗਾ, ਕੋਈ stiffness ਨਹੀਂ, ਜੁਆਇੰਟਸ 'ਚ ਕੋਈ ਟੈਂਡਰਨੈਸ ਨਹੀਂ, ਸੌਫਟਨੈਸ ਨਹੀਂ, ਸਾਰੇ ਸਿੰਪਟਮਸ ਜਿਹੜੇ ਹੈਗੇ ਉਹਨਾਂ ਦੇ ਬਿਲਕੁਲ ਠੀਕ ਹੋ ਗਏ।
ਜੀ।
ਰਿਪੋਰਟਸ ਜਿਹੜੀਆਂ ਉਹ ਬਿਲਕੁਲ ਨੋਰਮਲ ਆਉਣਾ ਸ਼ੁਰੂ ਹੋ ਗਈਆਂ।
ਕਿੱਥੋਂ ਕਿੱਥੋਂ ਪੇਸ਼ੈਂਟਸ ਨੇ ਜਿਹੜੇ ਤੁਹਾਡੇ ਤੱਕ ਪਹੁੰਚਦੇ ਨੇ?
ਆਪਣੇ ਕੋਲ ਜਿਹੜੇ ਹੈਗੇ ਪੇਸ਼ੈਂਟ ਲਗਭਗ ਇੱਕ ਤਾਂ ਪੂਰੇ ਪੰਜਾਬ ਤੋਂ ਪੇਸ਼ੈਂਟ ਆਉਂਦੇ ਹੈਗੇ, ਦੂਜਾ ਹਿਮਾਚਲ ਤੋਂ ਪੇਸ਼ੈਂਟ ਕਾਫੀ ਆਉਂਦੇ ਨੇ, ਜੰਮੂ ਤੋਂ ਪੇਸ਼ੈਂਟ ਆਉਂਦੇ ਨੇ, ਹਰਿਆਣਾ ਨਾਲ ਲੱਗਦਾ ਹੈਗਾ, ਹਰਿਆਣੇ ਤੋਂ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ, ਕੈਨੇਡਾ, ਆਸਟ੍ਰੇਲੀਆ ਅਤੇ ਯੂ ਐਸ ਤੋਂ ਆਪਣੇ ਕੋਲ ਪੇਸ਼ੈਂਟਸ ਜਿਹੜੇ ਨੇ ਉਹ ਕਾਫੀ ਆਉਂਦੇ ਨੇ।
ਗੱਲ ਕਰੀਏ ਐਲੋਪੈਥੀ ਦੀ ਤਾਂ ਐਲੋਪੈਥੀ ਦਾ ਇਲਾਜ ਆ ਜਿਹੜਾ ਉਹ ਆਯੁਰਵੇਦ ਦੇ ਇਲਾਜ ਨਾਲੋਂ ਕਿਸ ਤਰ੍ਹਾਂ ਡਿਫਰੈਂਟ ਆ?
ਐਲੋਪੈਥਿਕ ਦਾ ਜਿਹੜਾ ਇਲਾਜ ਹੈਗਾ, ਉਹਨਾਂ ਦਾ ਵੇ ਆਫ ਟਰੀਟਿੰਗ ਜਿਹੜਾ ਹੈਗਾ, ਲਾਈਨ ਆਫ treatment ਜਿਹੜਾ ਹੈਗਾ, ਉਹ ਸਿੰਪਟਮਸ ਦੇ ਉੱਪਰ ਜ਼ਿਆਦਾ ਵਰਕ ਕਰਦੇ ਨੇ ਕਿ ਜੇ ਦਰਦ ਹੋ ਰਹੀ ਹੈ ਤਾਂ ਉਹਨੂੰ ਰੋਕ ਦਿਆ ਜਾਏ, ਠੀਕ ਹੈ, ਜੇ ਜੋ ਜੋੜ ਮੁੜ ਰਹੇ ਨੇ ਤਾਂ ਉਹਨਾਂ ਨੂੰ ਉੱਥੇ ਹੀ ਰੋਕ ਦਿੱਤਾ ਜਾਏ, ਠੀਕ ਹੈ।
ਜੀ।
ਉਹਦੇ ਲਈ ਉਹ ਜ਼ਿਆਦਾਤਰ ਪੇਨ ਕਿਲਰਸ, ਐਂਟੀਬਾਇਓਟਿਕਸ ਜਾਂ ਸਟੀਰੋਇਡਸ ਜਾਂ Biological injections according to need of the patient ਇੱਦਾਂ ਯੂਜ਼ ਕਰਦੇ ਹੈਗੇ।
ਜੀ।
ਲੇਕਿਨ ayurveda ਦਾ ਜਿਵੇਂ ਮੈਂ ਦੱਸਿਆ ਕਿ ayurveda ਮੰਨਦਾ ਹੀ ਇਸ ਚੀਜ਼ ਨੂੰ ਜਿਹੜਾ ਹੈਗਾ ਉਹ ਪੇਟ ਤੋਂ ਸ਼ੁਰੂ ਹੋਣੇ ਵਾਲੀ ਇੱਕ ਬਿਮਾਰੀ ਮੰਨਦਾ ਹੈਗਾ, ਆਮ ਵਾਤ ਆਪਾਂ ਇਹਨੂੰ ਕਹਿੰਦੇ ਨੇ। ਤੇ ਆਪਣਾ ਜਿਹੜਾ ਲਾਈਨ ਆਫ treatment ਰਹਿੰਦਾ ਹੈਗਾ, ਆਪਾਂ ਇਸ ਇਲਾਜ 'ਚ ਸਾਰਿਆਂ ਤੋਂ ਪਹਿਲਾਂ ਪੇਸ਼ੈਂਟ ਦਾ ਪੇਟ ਠੀਕ ਕਰਨਾ ਸ਼ੁਰੂ ਕਰਦੇ ਨੇ ਤਾਂ ਕਿ ਉਹਨੂੰ ਭੁੱਖ ਅੱਛੀ ਲੱਗੇ, ਜੋ ਖਾਣਾ ਖਾਏ ਉਹ ਡਾਈਜੈਸਟ ਪੂਰਾ ਹੋ ਜਾਏ ਔਰ ਉਹਦੀ ਐਲੀਮੀਨੇਸ਼ਨ, ਐਕਸਕ੍ਰੀਸ਼ਨ ਜਿਹੜੀ ਹੈਗੀ, ਜਿਵੇਂ ਮੋਸ਼ਨ ਉਹਨੂੰ ਆਉਂਦਾ ਹੈਗਾ ਜਾਂ ਯੂਰਿਨ ਦੇ ਥਰੂ ਜਿੰਨੇ ਟੌਕਸਿਨਸ ਹੈਗੇ ਜਾਂ ਸਵੈਟਿੰਗ ਦੇ ਥਰੂ, ਉਹ ਸਾਰੇ ਦੇ ਸਾਰੇ ਬਾਡੀ ਤੋਂ ਰਿਲੀਜ਼ ਹੋਣਾ ਸ਼ੁਰੂ ਹੋ ਜਾਣ।
ਜੀ। ਜੀ।
ਜਦੋਂ ਪੇ ਉਹਨੂੰ ਭੁੱਖ ਠੀਕ ਲੱਗੇਗੀ, ਡਾਈਜੈਸ਼ਨ ਉਹਦਾ ਸਹੀ ਹੋ ਜਾਏਗਾ, ਤਾਂ ਹੌਲੇ ਹੌਲੇ ਕਰਕੇ ਜਿਹੜਾ ਹੈਗਾ ਉਹਦਾ ਮੈਟਾਬੋਲਿਜ਼ਮ ਜਿਹੜਾ ਹੈਗਾ ਬਹੁਤ ਸਹੀ ਹੋਣਾ ਸ਼ੁਰੂ ਹੋ ਜਾਏਗਾ, ਤਾਂ ਉਹਨੂੰ ਆਉਣੇ ਵਾਲੇ ਸਮੇਂ 'ਚ ਜਿਹੜਾ ਹੈਗਾ ਕਾਫੀ ਰਿਲੀਫ ਜਿਹੜਾ ਇਸ ਬਿਮਾਰੀ ਨਾਲ ਜਿਹੜਾ ਹੈਗਾ ਮਿਲਣਾ ਸ਼ੁਰੂ ਹੋ ਜਾਂਦਾ।
ਜੀ।
ਇਹਦੇ ਲਈ ਜ਼ਿਆਦਾਤਰ ਮੈਡੀਸਨਸ ਜਿਹੜੀਆਂ ਹੈਗੀਆਂ ਭੁੱਖ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਡਾਈਜੈਸਟਿਵ ਫਾਇਰ ਨੂੰ ਇਨਕਰੀਜ਼ ਕਰਨ ਲਈ, ਦੀਪਨ ਕਰਨ ਲਈ, ਪਾਚਨ ਕਰਨ ਲਈ, ਤਾਂ ਕਿ ਜੋ ਵੀ ਖਾਣਾ ਖਾਏ ਉਹ ਪੂਰਾ ਡਾਈਜੈਸਟ ਹੋ ਜਾਏ। ਔਰ ਕਾਫੀ ਜਿਹੜੀਆਂ ਮੈਡੀਸਨਸ ਹੈਗੀਆਂ ਉਹ ਡਿਫਰੈਂਟ ਡਿਫਰੈਂਟ ਤਰ੍ਹਾਂ ਦੀਆਂ, ਕੁਛ ਐਕਸਟਰਨਲ ਐਪਲੀਕੇਸ਼ਨਸ ਵੀ ਹੁੰਦੀਆਂ ਹੈਗੀਆਂ, ਕੁਛ ਇੰਟਰਨਲ ਵੀ ਹੁੰਦੀਆਂ ਹੈਗੀਆਂ।
ਜੀ।
ਔਰ ਸਾਰਿਆਂ ਤੋਂ ਅਮੇਜ਼ਿੰਗ ਇੱਕ ਚੀਜ਼ ਇਹ ਹੈਗੀ ਕਿ ayurveda ਦੇ ਅੰਦਰ, ਟਰੈਡੀਸ਼ਨਲ ayurveda 'ਚ, ਪੁਰਾਣੇ ayurveda 'ਚ ਜੇ ਆਪਾਂ ਜਾਈਏ ਤਾਂ ਉਹਦੇ 'ਚ ਘਿਓ, ਦੇਸੀ ਗਾਂ ਦਾ ਜਿਹੜਾ ਘਿਓ ਹੁੰਦਾ ਹੈਗਾ, ਉਹ ਉਹਦੇ ਵਿੱਚ ਮੈਡੀਸਨਸ ਪਾ ਕੇ ਉਹ ਘਿਓ ਜਿਹੜਾ ਹੈਗਾ ਉਹ ਪੀਣੇ ਨੂੰ ਦਿੰਦੇ ਹੈਗੇ ਆਪਾਂ ਇੱਥੇ ਪੇਸ਼ੈਂਟਸ ਨੂੰ, ਤੇ ਉਹਦੇ ਨਾਲ ਉਹਨਾਂ ਨੂੰ ਬਹੁਤ ਹੀ ਅਮੇਜ਼ਿੰਗ ਜਿਹੜੇ ਹੈਗੇ ਰਿਜ਼ਲਟਸ ਦੇਖਣੇ ਨੂੰ ਮਿਲਦੇ ਨੇ, ਕਿਉਂਕਿ ਬਾਡੀ ਦੇ ਅੰਦਰ ਕੁਝ ਟੌਕਸਿਨਸ ਇੱਦਾਂ ਦੇ ਹੁੰਦੇ ਹੈਗੇ ਜਿਹੜੇ ਕਾਫੀ ਦਵਾਈਆਂ ਦੇ ਨਾਲ ਨਹੀਂ ਨਿਕਲਦੇ ਹੈਗੇ, ਉਹ ਘਿਓ ਦੇ ਨਾਲ ਨਿਕਲਣਾ ਸ਼ੁਰੂ ਹੋ ਜਾਂਦੇ ਨੇ।
ਜੀ। ਜੀ। ਜੀ।
ਤੇ ਉਸ ਤੋਂ ਬਾਅਦ ਲਾਸਟ 'ਚ ਆਪਾਂ ਪੇਸ਼ੈਂਟਸ ਨੂੰ ਮੈਡੀਕੇਟਿਡ ਪਰਗੇਸ਼ਨਸ ਲਗਾਉਂਦੇ ਨੇ, ਜਿਹਦੇ ਨਾਲ ਉਹਨੂੰ ਮੋਸ਼ਨਸ ਆਉਂਦੇ ਨੇ ਤੇ ਉਹਦੇ ਨਾਲ ਕਾਫੀ ਬਿਮਾਰੀ ਜਿਹੜੀ ਹੈਗੀ ਸਰੀਰ ਤੋਂ ਟੌਕਸਿਨਸ ਪੂਰੀ ਤਰ੍ਹਾਂ ਬਾਹਰ ਨਿਕਲਦੇ ਨੇ, ਤਾਂ ਪੇਸ਼ੈਂਟ ਨੈਚੁਰਲੀ ਉਹਦਾ ਜਿਹੜਾ ਇੰਟਰਨਲ ਸਿਸਟਮ ਹੈਗਾ ਉਹ ਇੰਪਰੂਵ ਹੋਣਾ ਸ਼ੁਰੂ ਹੋ ਜਾਂਦਾ, ਤਾਂ ਇਹਦੇ ਨਾਲ ਉਹਨੂੰ ਬਹੁਤ ਅੱਛੇ ਰਿਜ਼ਲਟਸ ਮਿਲਦੇ ਨੇ।
ਜੀ। ਜੀ। ayurveda ਦੁਆਰਾ ਗਠੀਏ ਦਾ ਇਲਾਜ ਕਰਵਾਉਣ ਲਈ ਇੱਕ ਪੇਸ਼ੈਂਟ ਨੂੰ ਕਿੰਨੀ ਕੁ ਕੋਸਟ ਹੈ ਜਿਹੜੀ ਆ ਜਾਂਦੀ ਹੈ?
ਕੋਸਟ ਦੀ ਜੇ ਆਪਾਂ ਗੱਲ ਕਰੀਏ ਤਾਂ ਜਿਹੜੀ ਆਪਣੀ ਗਠੀਏ ਦੀ ਮੈਡੀਸਨ ਹੈ, ਮੇਰੇ ਹਿਸਾਬ ਨਾਲ ਇੱਕ ਮਹੀਨੇ ਦੀ, ਜੇ ਮੈਂ ਪੰਦਰਾਂ ਦਿਨਾਂ ਦੀ ਜੇ ਗੱਲ ਕਰਾਂ ਤਾਂ ਕਈ ਵਾਰੀ ਇਹ ਵੈਸੇ ਤਾਂ ਜ਼ਿਆਦਾਤਰ ਡਿਪੈਂਡ ਕਰਦਾ ਪੇਸ਼ੈਂਟ ਦੇ ਪੇਸ਼ੈਂਟ ਦੇ ਉੱਪਰ, ਠੀਕ ਹੈ।
ਹਮ।
ਕਿਸੇ ਪੇਸ਼ੈਂਟ ਦੀ ਦਵਾਈ ਜਿਹੜੀ ਹੈਗੀ ਉਹ ਅਲੱਗ ਬਣੇਗੀ, ਕਿਸੇ ਦੀ ਅਲੱਗ ਬਣੇਗੀ, ਕਿਸੇ ਦੀ ਅਲੱਗ ਬਣੇਗੀ, ਉਹਦਾ ਮੈਂ ਕਾਰਨ ਤੁਹਾਨੂੰ ਦੱਸਦੀ ਹਾਂ। ਲੇਕਿਨ ਜਿਹੜੀ ਜਨਰਲ ਆਪਾਂ ਇੱਕ ਕੋਸਟ ਦੀ ਗੱਲ ਕਰੀਏ, ਉਹ ਇੱਕ ਮਹੀਨੇ ਦੀ ਦਵਾਈ ਜਿਹੜੀ ਹੈਗੀ ਦੋ ਹਜ਼ਾਰ, ਪੰਦਰਾਂ ਸੌ, ਤਿੰਨ ਹਜ਼ਾਰ, ਪੈਂਤੀ ਸੌ ਇੱਦਾਂ ਹੋ ਸਕਦੀ ਹੈ।
ਜੀ।
ਇਹ ਵੇਰੀਏਸ਼ਨਸ ਇਸ ਕਰਕੇ ਹੈਗੀਆਂ ਕਿਉਂਕਿ ਆਪਾਂ ਕਿਸੇ ਪੇਸ਼ੈਂਟ ਨੂੰ ਕਿਟ ਨਹੀਂ ਦਿੰਦੇ, ਆਪਣਾ ਉਹ ਸਿਸਟਮ ਨਹੀਂ ਹੈਗਾ।
ਜੀ।
ਆਪਾਂ ਉਹਦੀ ਪਲਸ ਚੈੱਕ ਕਰਕੇ, ਉਹਦੀ ਨਾੜੀ ਚੈੱਕ ਕਰਕੇ, ਜਿਵੇਂ ਉਹਨੂੰ ਬਾਤ ਵਧਿਆ, ਕਫ ਵਧਿਆ, ਪਿੱਤ ਵਧਿਆ, ਕਿਹੜੀ ਕਿਹੜਾ ਦੋਸ਼ ਉਹਦੀ ਬਾਡੀ 'ਚ ਇੰਬੈਲੈਂਸਡ ਹੈਗਾ, ਉਹਨੂੰ ਉਸ ਹਿਸਾਬ ਨਾਲ ਮੈਡੀਸਨ ਦਿੱਤੀ ਜਾਂਦੀ ਹੈ। ਦੂਜੀ ਗੱਲ ਕਈ ਵਾਰੀ ਇਹ ਹੋ ਜਾਂਦੀ ਹੈਗੀ ਕਿ ਇੱਕ ਜਿਹੜਾ ਆਪਣੇ ਕੋਲ ਮਰੀਜ਼ ਆਉਂਦਾ ਹੈਗਾ, ਕਈ ਵਾਰੀ ਉਹਨੂੰ ਗਠੀਆ ਤਾਂ ਹੈਗਾ ਹੀ ਹੈਗਾ, ਲੇਕਿਨ ਉਹਨੂੰ ਸ਼ੂਗਰ ਵੀ ਬਹੁਤ ਜ਼ਿਆਦਾ ਹੈਗੀ, ਉਹ ਵੀ ਕੰਟਰੋਲ ਨਹੀਂ ਹੋ ਰਹੀ ਉਹਦੀ, ਜੋ ਵੀ ਉਹ ਦਵਾਈ ਖਾ ਰਿਹਾ ਉਹਦੇ ਨਾਲ ਕੰਟਰੋਲ ਨਹੀਂ ਹੋ ਰਹੀ।
ਜੀ। ਜੀ।
ਕਈ ਵਾਰੀ ਉਹਨੂੰ ਬੀ ਪੀ ਬਹੁਤ ਜ਼ਿਆਦਾ ਹੁੰਦਾ ਜਿਹੜਾ ਕੰਟਰੋਲ ਨਹੀਂ ਹੋ ਰਿਹਾ। ਕਈ ਵਾਰੀ ਉਹਨੂੰ ਕੋਲੈਸਟਰੋਲ ਵਧਿਆ ਹੁੰਦਾ ਹੈਗਾ ਜਿਹੜਾ ਬਿਲਕੁਲ ਡਾਈਲਿਊਟ ਨਹੀਂ ਹੋ ਰਿਹਾ ਜਾਂ ਨੋਰਮਲ ਨਹੀਂ ਆ ਰਿਹਾ ਹੈਗਾ।
ਜੀ।
ਕਈ ਵਾਰੀ ਕਿਸੇ ਪੇਸ਼ੈਂਟ ਨੂੰ ਐਸਿਡਿਟੀ ਬਹੁਤ ਜ਼ਿਆਦਾ ਹੁੰਦੀ ਹੈਗੀ।
ਜੀ।
ਕਈ ਵਾਰੀ ਕਿਸੇ ਪੇਸ਼ੈਂਟ ਨੂੰ ਕੀ ਹੁੰਦਾ ਹੈਗਾ ਕਿ ਅਲਸਰ ਬਣੇ ਹੁੰਦੇ ਹੈਗੇ।
ਜੀ।
ਤੇ ਇਸ ਕਰਕੇ ਜਦੋਂ ਮਰੀਜ਼ ਨੂੰ ਨਾਲ ਗਠੀਆ ਤਾਂ ਹੈ, ਲੇਕਿਨ ਨਾਲ ਦੋ ਬਿਮਾਰੀਆਂ, ਚਾਰ ਬਿਮਾਰੀਆਂ ਹੋਰ ਲੱਗੀਆਂ ਹੋਈਆਂ, ਤਾਂ ਫਿਰ ਕਈ ਵਾਰੀ ਕੋਸਟ ਵੱਧ ਜਾਂਦੀ ਹੈ।
ਜੀ।
ਫਿਰ ਪੇਸ਼ੈਂਟ ਕਈ ਵਾਰੀ ਇਹ ਸੋਚਦਾ ਸੋਚ ਸਕਦਾ ਕਿ ਮਤਲਬ ਮੇਰੀ ਮੈਡੀਸਨ ਐਕਸਪੈਂਸਿਵ ਕਿਉਂ ਹੋ ਰਹੀ ਹੈ। ਉਹਦਾ ਰੀਜ਼ਨ ਇਹ ਹੁੰਦਾ ਹੈਗਾ ਕਿ ਆਯੁਰਵੇਦ 'ਚ ਇੱਦਾਂ ਦੀ ਕੋਈ ਫਿਲੋਸਫੀ ਨਹੀਂ ਹੈਗੀ ਕਿ ਮੈਂ ਤੁਹਾਡਾ ਡਾਇਬਟੀਜ਼ ਠੀਕ ਨਹੀਂ ਕਰਨੀ ਲੇਕਿਨ ਮੈਂ ਗਠੀਆ ਠੀਕ ਕਰ ਦਿੰਦਾ ਹੈਗਾ।
ਜੀ।
ਇੱਦਾਂ ਦਾ ਆਯੁਰਵੇਦ 'ਚ ਨਹੀਂ ਹੁੰਦਾ, ਕਿਉਂਕਿ ਆਪਾਂ ਪੂਰੇ ਦਾ ਪੂਰਾ ਸਿਸਟਮ ਨੂੰ ਇੱਕ ਲਾਈਨ 'ਚ ਲੈ ਕੇ ਆਉਣਾ ਹੁੰਦਾ, ਤੇ ਇਸ ਕਰਕੇ ਆਪਾਂ ਨੂੰ ਉਹ ਮੈਡੀਸਨ ਜਿਹੜੀਆਂ ਹੈਗੀਆਂ ਉਹ ਆਪਣੇ ਹਿਸਾਬ ਨਾਲ ਹੀ ਉਹਨਾਂ ਨੂੰ ਡਾਇਗਨੋਸ ਕਰਕੇ ਉਸ ਹਿਸਾਬ ਨਾਲ ਹੀ ਉਹਨਾਂ ਨੂੰ ਮੈਡੀਸਨਸ ਦੇਣੀਆਂ ਪੈਂਦੀਆਂ।
ਜੀ।
ਜੇ ਕਿਸੇ ਪੇਸ਼ੈਂਟ ਨੂੰ ਸਿਰਫ ਗਠੀਆ ਹੈਗਾ, ਫਿਰ ਤਾਂ ਉਹਦੀ ਕੋਸਟ ਕੋਈ ਬਹੁਤ ਜ਼ਿਆਦਾ ਨਹੀਂ ਹੁੰਦੀ, ਲੇਕਿਨ ਜੇ ਮਰੀਜ਼ ਨੂੰ ਦੋ ਚਾਰ ਬਿਮਾਰੀਆਂ ਨਾਲ ਹੋਰ ਲੱਗੀਆਂ ਤਾਂ ਮੇਬੀ ਆਪਾਂ ਨੂੰ ਉਹਦੀ ਮੈਡੀਸਨ ਜਿਹੜੀ ਹੈ ਉਹ ਐਡ ਕਰਨੀ ਹੀ ਪਏਗੀ, ਨਹੀਂ ਤਾਂ ਉਹਨੂੰ ਰਿਜ਼ਲਟ ਨਹੀਂ ਆਉਂਦੇ ਫਿਰ।
ਜੀ। ਜੀ। ਸਾਡੇ ਦਰਸ਼ਕਾਂ ਨੇ ਅਗਰ ਤੁਹਾਡੇ ਤੱਕ ਪਹੁੰਚ ਕਰਨੀ ਹੋਵੇ ਤਾਂ ਕਿਸ ਤਰ੍ਹਾਂ ਉਹ ਪਹੁੰਚ ਸਕਦੇ ਆ ਤੁਹਾਡੇ ਤੱਕ?
ਵੈਸੇ ਤਾਂ ਆਪਣਾ ਪੰਜਾਬ ਦੇ ਵਿੱਚ ਜਿਹੜਾ ਹੈਗਾ ਡਾਕਟਰ ਸ਼ਾਰਦਾ ayurveda ਨੂੰ ਆਲਮੋਸਟ ਸਾਰੀ ਹੀ ਜਗ੍ਹਾ ਜਿਹੜਾ ਹੈ ਪਛਾਣਿਆ ਜਾਂਦਾ ਹੈਗਾ, ਪਰਮਾਤਮਾ ਦੀ ਕਿਰਪਾ ਹੈਗੀ ਇਸ ਲੈਵਲ ਤੇ। ਤੇ ਦੂਜਾ ਬਾਕੀ ਇੱਕ ਮੈਂ ਤੁਹਾਨੂੰ ਫੋਨ ਨੰਬਰ ਦੱਸਦੀ ਹਾਂ, ਤੁਸੀਂ ਅਪਾਇੰਟਮੈਂਟ ਲੈ ਕੇ ਜਾਂ ਇਨਕੁਆਇਰੀ ਕਰਕੇ ਅੱਗੇ ਤੁਹਾਨੂੰ ਉਹ ਅਪਾਇੰਟਮੈਂਟ ਦੇਣਗੇ ਤੇ ਤੁਸੀਂ ਉਹਦੇ ਬੇਸਿਸ ਤੇ ਸਾਨੂੰ ਕੰਟੈਕਟ ਕਰ ਸਕਦੇ ਹੋ। ਆਪਣੇ ਜਿਹੜੇ ਫੋਨ ਨੰਬਰ ਹੈਗੇ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਅਠਾਨਵੇਂ ਸੱਤ ਸੌ ਸੱਠ ਪੈਂਤੀ ਪੰਜ ਸੌ, ਇਹ ਜਿਹੜਾ ਨੰਬਰ ਹੈਗਾ ਤੁਸੀਂ ਕਦੇ ਵੀ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਆਪਣਾ ਟਾਈਮ ਨੌ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਕਾਲਿੰਗ ਦਾ ਰਹਿੰਦਾ ਹੈਗਾ, ਤੇ ਅੱਗੇ ਤੁਸੀਂ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਅਪਾਇੰਟਮੈਂਟ ਲੈ ਕੇ ਜਿਹੜਾ ਹੈਗਾ ਉਹ ਤੁਸੀਂ ਆਪਣੀ ਅਪਾਇੰਟਮੈਂਟ ਕਦੇ ਵੀ ਫਿਕਸ ਕਰ ਸਕਦੇ ਹੋ। ਤੁਸੀਂ ਤੁਹਾਨੂੰ ਜਿਹੜੀ ਕਲੀਨਿਕ ਨਜ਼ਦੀਕ ਪੈਂਦਾ, ਚਾਹੇ ਲੁਧਿਆਣਾ ਹੈਗਾ, ਚਾਹੇ ਬਠਿੰਡਾ ਹੈਗਾ, ਮੋਹਾਲੀ ਹੈਗਾ, ਮੁਕਤਸਰ ਹੈਗਾ, ਤੁਸੀਂ ਕਿਸੇ ਵੀ ਕਲੀਨਿਕ 'ਚ ਵਿਜ਼ਿਟ ਕਰ ਸਕਦੇ ਹੋ।